ਅਗਲਾ ਮਸਲਾ ਵਿਚਾਰੀਏ ਸ਼ਰਮਾ ਜੀ, ਸਿੱਧੂ ਮੂਸੇਵਾਲੇ ਦੇ ਉੱਤੇ ਜਿਹੜੀ ਡਾਕੂਮੈਂਟਰੀ ਬਣੀ ਆ, ਮਰਹੂਮ ਨੌਜਵਾਨ Punjabi ਗਾਇਕ ਸੀਗਾ। ਮਾਨਸਾ ਕੋਰਟ ਨੇ ਉਸ ਮਾਮਲੇ ਦੇ ਵਿੱਚ 16 ਜੂਨ ਨੂੰ ਜਵਾਬ ਮੰਗਿਆ ਜੀ BBC ਤੋਂ।
ਹਾਂ ਬਿਲਕੁਲ ਜੀ, BBC ਨੇ ਇੱਕ ਡਾਕੂਮੈਂਟਰੀ ਤਿਆਰ ਕੀਤੀ ਜਿਹਦੀ ਪਹਿਲਾਂ ਸਕਰੀਨਿੰਗ ਦੀ ਗੱਲ ਚੱਲੀ ਸੀ ਕਿ ਮੁੰਬਈ 'ਚ ਉਹਦੀ ਸਕਰੀਨਿੰਗ ਹੋਏਗੀ, ਫਿਰ ਸਕਰੀਨਿੰਗ ਤਾਂ ਪਰਿਵਾਰ ਦੇ ਵਿਰੋਧ ਤੇ ਚੱਲਦੇ ਆ ਜਾਂ BBC ਦੇ ਆਪਣੇ ਕੁਝ ਫੈਸਲੇ ਕਰਕੇ ਟਲੀ ਹੋਵੇ।
ਜੀ।
ਹਾਂ, ਪਰ ਮਤਲਬ ਕਿ ਉਹ ਰਿਲੀਜ਼ ਜ਼ਰੂਰ ਹੋਈ ਔਰ ਇੱਕ ਨਹੀਂ ਦੋ ਪਾਰਟ ਉਹਦੇ ਰਿਲੀਜ਼ ਹੋ ਚੁੱਕੇ ਨੇ। ਸਿੱਧੂ ਮੂਸੇਵਾਲੇ ਦੇ ਜਨਮ ਦਿਨ ਦੇ ਹਵਾਲੇ ਨਾਲ BBC ਵੱਲੋਂ ਇਹਨੂੰ ਰਿਲੀਜ਼ ਕੀਤਾ ਗਿਆ, ਦੋ ਦੋ ਉਹਦੇ ਐਪੀਸੋਡ ਆ ਚੁੱਕੇ ਨੇ।
ਹੂੰ ਹੂੰ ਹੂੰ
ਇੱਕ ਦੇ ਵਿੱਚ ਉਹਦਾ ਸੰਘਰਸ਼ ਤੇ ਹਿੱਟ ਹੋਣ ਦੀ ਪ੍ਰਕਿਰਿਆ, ਦੂਏ 'ਚ ਉਹਦੇ ਕਤਲ ਦੀ ਕਹਾਣੀ ਸਾਰੀ ਨੂੰ ਬਿਆਨ ਕੀਤਾ।
ਹੂੰ
ਸੋ ਇਹ ਮਾਮਲਾ ਇਸ ਮੌਕੇ ਅਦਾਲਤੀ ਪ੍ਰਕਿਰਿਆ 'ਚ ਹੈ, ਟ੍ਰਾਇਲ ਤੇ ਚੱਲ ਰਿਹਾ ਉਸ ਸਮੇਂ ਅਜਿਹੀ ਡਾਕੂਮੈਂਟਰੀ ਉਹ ਵੀ BBC ਵਰਗੇ ਅਦਾਰੇ ਵੱਲੋਂ ਆਉਣੀ ਤੇ ਪਰਿਵਾਰ ਨੂੰ ਇਹ ਖਦਸ਼ਾ ਕਿ ਜੀ ਇਹਦੇ ਨਾਲ ਸਾਡਾ ਕੇਸ ਪ੍ਰਭਾਵਿਤ ਹੋ ਸਕਦਾ ਹੈ, ਕੇਸ ਤੇ ਅਸਰ ਪੈ ਸਕਦਾ ਹੈ।
ਜੀ। ਹੂੰ ਹੂੰ ਜੀ,
ਔਰ ਇਸ ਲਈ ਉਹਨਾਂ ਨੇ ਇਤਰਾਜ਼ ਪ੍ਰਗਟਾਇਆ। BBC ਨੂੰ ਕਹਿੰਦੇ ਉਹਨਾਂ ਨੇ ਰੋਕਣ ਲਈ ਹਦਾਇਤ ਕੀਤੀ ਸੀ, BBC ਨੇ ਉਹਨਾਂ ਦੀ ਨਹੀਂ ਸੁਣੀ ਮੰਨੀ ਤੇ ਫਿਰ ਆਖਰ ਪਰਿਵਾਰ ਮਾਨਸਾ ਕੋਰਟ ਚਲਾ ਗਿਆ। ਮਾਨਸਾ ਕੋਰਟ ਦੇ ਵਿੱਚ 12 ਜੂਨ ਨੂੰ ਸੁਣਵਾਈ ਹੋਈ ਸੀ ਇਸ ਮਸਲੇ ਤੇ। ਪਰਿਵਾਰ ਵੱਲੋਂ ਕੀਤੇ ਗਏ ਵਕੀਲਾਂ ਨੇ ਆਪਣੇ ਪੱਖ ਦਲੀਲਾਂ ਰੱਖੀਆਂ ਤੇ ਮਾਨਸਾ ਕੋਰਟ ਨੇ ਇਹ ਸੁਣਵਾਈ ਨੂੰ ਸੁਣਦਿਆਂ ਹੋਇਆਂ BBC ਨੂੰ ਇੱਕ ਤਰ੍ਹਾਂ ਨੋਟਿਸ ਭੇਜ ਕੇ 16 ਜੂਨ ਨੂੰ ਆਪਣਾ ਜਵਾਬ ਦਾਖਲ ਕਰਨ ਲਈ ਨਿਰਦੇਸ਼ ਦਿੱਤੇ ਨੇ ਕਿ ਤੁਸੀਂ ਆ ਕੇ ਆਪਣਾ ਜਵਾਬ ਦਾਖਲ ਕਰੋ ਕਿ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ, ਕਿਉਂਕਿ ਪਰਿਵਾਰ ਜਿਵੇਂ ਇਤਰਾਜ਼ ਪ੍ਰਗਟਾ ਚੁੱਕਿਆ।
ਜੀ।
ਇਹਦੇ ਵਿੱਚ ਪ੍ਰਵੀਨ ਜੀ, ਜਿਨ੍ਹਾਂ ਨੇ ਦੇਖੀ ਹੈ ਜਾਂ ਜਿਨ੍ਹਾਂ ਨੇ ਨਹੀਂ ਦੇਖੀ ਉਹਨਾਂ ਦੇ ਲਈ ਹੈ ਕਿ ਇਹਦੇ ਵਿੱਚ ਲਗਭਗ ਗੱਲਾਂ ਬਾਤਾਂ ਨੇ ਸਾਰਿਆਂ ਨਾਲ ਜੋ ਸਿੱਧੂ ਮੂਸੇਵਾਲੇ ਦੇ ਨੇੜੇ ਤੇੜੇ ਕਿਸੇ ਨਾ ਕਿਸੇ ਰੂਪ ਨਾਲ ਜੁੜੇ ਰਹੇ ਨੇ।
ਹੂੰ ਹੂੰ
ਉਹਦੇ ਵਿੱਚ ਕੁਝ ਪੱਤਰਕਾਰਾਂ ਨਾਲ ਨੇ, ਕੁਝ ਪੁਲਿਸ ਅਧਿਕਾਰੀਆਂ ਨਾਲ ਨੇ, ਹੈ ਨਾ, ਕੁਝ ਦੋਸਤਾਂ ਮਿੱਤਰਾਂ ਨਾਲ ਨੇ ਸਿੱਧੂ ਮੂਸੇਵਾਲੇ ਦੇ। ਇੱਥੋਂ ਤੱਕ ਕਿ ਗੋਲਡੀ ਬਰਾੜ ਦੀ ਆਡੀਓ ਦਾ ਹਵਾਲਾ ਦਿੱਤਾ ਗਿਆ, ਉਹਦੇ ਨਾਲ ਆਡੀਓ ਹੈ। ਤੇ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਪਰਿਵਾਰ ਦਾ ਇਹ ਵੀ ਖਦਸ਼ਾ ਹੈ ਕਿ ਇਸ ਨੂੰ ਗੈਂਗਸਟਰਵਾਦ ਨਾਲ ਜੁੜਿਆ ਹੋਇਆ ਦਿਖਾਇਆ ਜਾ ਰਿਹਾ ਹੈ। ਤੇ ਇਹ ਸਾਰੀਆਂ ਕੁਝ ਗੱਲਾਂ ਤੋਂ ਇਤਰਾਜ਼ ਦੇ ਕਰਦਿਆਂ ਉਹ ਅਦਾਲਤ ਦਾ ਰੁਖ ਕੀਤਾ ਤੇ ਅਦਾਲਤ ਨੇ BBC ਤੋਂ ਜਵਾਬ ਮੰਗਿਆ ਜੀ। ਸੋ ਦੇਖਦੇ ਹਾਂ BBC ਇਹਦੇ ਤੇ ਕੀ ਜਵਾਬ ਦਿੰਦੀ ਹੈ, ਕਿਉਂਕਿ ਅਜੇ ਤਾਂ ਸਥਾਨਕ ਕੋਰਟ ਦੇ ਵਿੱਚ ਇਹ ਮਾਮਲਾ, ਫਿਰ ਜੇ ਸਹੀ ਮਾਇਨੇ 'ਚ ਤੁਰ ਪਈ ਗੱਲ ਤਾਂ ਫਿਰ ਉੱਪਰਲੀਆਂ ਅਦਾਲਤਾਂ ਤੱਕ ਜਾਊਗਾ, ਲੰਬਾ ਪ੍ਰੋਸੈਸ ਹੈ।
ਹੂੰ ਹੂੰ
ਪਰ BBC ਨੂੰ ਹਦਾਇਤ ਕੀ ਕੋਈ ਅਦਾਲਤ ਕਰੂਗੀ ਵਾਪਸ ਲੈਣ ਲਈ? ਪਰਿਵਾਰ ਦੀ ਮੰਗ ਤਾਂ ਪਹਿਲਾਂ ਇਹ ਹੈ ਨਾ ਕਿ ਉਹਨੂੰ ਰੋਕਿਆ ਜਾਵੇ ਡਾਕੂਮੈਂਟਰੀ ਤੋਂ।
ਹੂੰ ਰੋਕਿਆ ਜਾਵੇ। ਹੂੰ
ਪਰ ਜੇ ਜਿਸ ਤਰ੍ਹਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਉਹ 'ਚ ਜੋ ਰਿਲੀਜ਼ ਹੋ ਗਿਆ ਉਹਦੇ ਵਿੱਚੋਂ ਕਲਿੱਪ ਬਣਾ ਲੈਂਦੇ ਆ ਲੋਕ ਅਲੱਗ-ਅਲੱਗ ਥਾਵਾਂ ਤੇ, ਇੰਨੀ ਥਾਵਾਂ ਤੇ ਫੈਲ ਜਾਂਦੀ ਹੈ ਕਿ ਮੁੜ ਕੇ ਇਕੱਠੀ ਕਰਨੀ ਅਸੰਭਵ ਵਰਗੀ ਸਥਿਤੀ ਹੋ ਜਾਂਦੀ ਹੈ।
ਹੂੰ ਤੁਸੀਂ ਦੇਖ ਲਓ ਵੀ ਜਦੋਂ BBC ਦੀ ਗੱਲ ਚੱਲੀ ਸੀਗੀ, BBC ਦੇ ਉੱਤੇ BBC ਨੇ ਨਾ ਗੁਜਰਾਤ ਦੇ ਵਿੱਚ ਜੋ ਕਤਲੇਆਮ ਹੋਇਆ ਸੀਗਾ ਉਹਦੇ ਤੇ ਵੀ ਡਾਕੂਮੈਂਟਰੀ ਬਣਾਈ ਸੀਗੀ।
ਉਹ ਤੇ ਰੋਕ ਲੱਗ ਗਈ, BBC ਨੂੰ ਕਾਫੀ ਕਾਨੂੰਨੀ ਤੌਰ ਤੇ ਖੱਜਲ ਖੁਆਰ ਹੋਣਾ ਪਿਆ, ਲੋਕਾਂ ਦੀ ਸਹਿਮਤੀ ਜੁੜ ਗਈ BBC ਦੇ ਨਾਲ ਵੀ ਚਲੋ ਇਹਨਾਂ ਦਾ ਕੰਮ ਸੀਗਾ। ਹਾਲਾਂਕਿ ਉੱਥੇ ਜੋ ਵਾਪਰਿਆ ਉਹ ਆਪਾਂ ਨੂੰ ਪਤਾ ਹੀ ਹੈ, ਨੈੱਟ ਦੇ ਉੱਤੇ ਦਰਜ ਹੀ ਹੈ ਸਾਰਾ, ਲੋਕਾਂ ਦੀਆਂ ਬਾਈਟਸ, ਲੋਕਾਂ ਦੀਆਂ ਇੰਟਰਵਿਊਜ਼, ਵਿਕਟਮ ਦੀਆਂ, ਸਾਰਾ ਕੁਝ ਪਿਆ। ਪਰ BBC ਨੂੰ ਇੱਕ ਸਹਿਮਤੀ ਮਿਲੀ ਕਿ BBC ਦੇ ਨਾਲ ਧੱਕਾ ਹੋ ਰਿਹਾ। ਪਰ ਇਸ ਮਾਮਲੇ ਦੇ ਵਿੱਚ BBC ਉੱਤੇ ਵੀ ਤਕਨੀਕੀ ਖਾਮੀਆਂ ਦੇ ਮਾਮਲੇ ਦੇ ਵਿੱਚ ਕੀ ਨੁਕਸ ਕੱਢੇ ਜਾ ਰਹੇ ਨੇ ਵੀ ਤੁਸੀਂ ਇੱਕ ਧਿਰ ਨੂੰ ਕਵਰ ਕਰ ਲਿਆ, ਦੂਜੀ ਜਿਹੜੀ ਵਿਕਟਮ ਧਿਰ ਹੈ ਜਿਹਨੂੰ ਆਪਾਂ ਕਹਿ ਸਕਦੇ ਹਾਂ, ਜਿਹੜੀ ਦੂਜੀ ਧਿਰ ਹੈ ਅਦਾਲਤ ਦੇ ਵਿੱਚ ਜਿਹੜੀ ਕਹਿੰਦੀ ਹੈ ਵੀ ਸਾਡੇ ਨਾਲ ਵਧੀਕੀ ਹੋਈ ਹੈ, ਉਹਦਾ ਵਰਸ਼ਨ ਤੱਕ ਨਹੀਂ ਤੁਸੀਂ ਪਾਇਆ। ਤੇ ਕਾਹਲੀ ਦੇ ਨਾਲ ਇੰਨੀ ਨਾਲ ਰਿਲੀਜ਼ ਕੀਤੀ ਗਈ ਵੀ ਜਿਹੜੀ ਕੋਰਟ ਹੈ ਉਹਦੀ ਵੀ ਇਸ ਮਾਮਲੇ ਦੇ ਵਿੱਚ ਕੋਈ ਉਡੀਕ ਨਹੀਂ ਕੀਤੀ ਗਈ, ਉਹਦਾ ਫੈਸਲਾ ਕੀ ਆਉਂਦਾ ਜਾਂ ਉਹ ਕੀ ਡਾਇਰੈਕਸ਼ਨ।
ਬਿਲਕੁਲ ਬਿਲਕੁਲ।